ਤੁਸੀਂ ਆਏ ਪੁੱਛਿਓ ਵੀ ਜਿੰਨਾ ਬਾਪੂਆਂ ਨੂੰ ਤੂੰ ਸਾਡਿਆਂ ਨੂੰ ਗਲਤ ਇਸ਼ਾਰੇ ਕਰਦੀਆਂ, ਗਾਲਾਂ ਕੱਢਦੀਆਂ, ਇਤਿਹਾਸ ਪੜ੍ਹ। ਇੰਨਾ ਨਹੀਂ, ਇਹਨਾਂ ਦੀ ਦਾਦੇ ਪੜਦਾਦਿਆਂ ਨੇ, ਜਿਹੜੀਆਂ ਤੁਹਾਡੀਆਂ ਦਾਦੀਆਂ ਪੜਦਾਦੀਆਂ ਸੀ, ਉਹ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਛੜਾ ਛੜਾ ਕੇ ਲਿਆਂਦੀਆਂ ਸੀ। ਸਾਡੇ ਕੋਲ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਵੀ ਆ, ਠੀਕ ਹੈ ਨਾ? ਇਹ ਬਹੁਤ ਆ। ਉਹਨਾਂ ਕੋਲੇ ਭਾਵੇਂ ਜੇਸੀਬੀ ਆ, ਚਾਹੇ ਬੰਦੂਕਾਂ ਨੇ, ਅਸੀਂ ਇੱਥੋਂ ਇੱਕ ਜਕਾਰਾ ਛੱਡਿਆ, ਉਹਨਾਂ ਦੀਆਂ ਊਂ ਪਜਾਮੀਆਂ ਗਿੱਲੀਆਂ ਹੋ ਜਾਣੀਆਂ। ਡਰਦੇ ਤਾਂ ਉਹ ਜਕਾਰੇ ਤੋਂ ਆ। ਜਕਾਰੇ ਦੇ ਵਿੱਚ ਇੰਨੀ ਤਾਕਤ ਆ ਨਾ, ਜਦੋਂ ਇਕੱਠੀ ਹੋ ਕੇ ਸੰਗਤ ਜਕਾਰਾ ਛੱਡਦੀ ਆ, 80% ਤਾਂ ਊਂ ਡੋਲ ਜਾਂਦੇ ਆ ਵੀ ਪਤਾ ਨਹੀਂ ਹੁਣ ਕੀ ਕਰਨਗੇ। ਮੂਹਰੇ ਖੜ ਕੇ ਜਦੋਂ ਕਿਸੇ ਨਿਹੰਗ ਸਿੰਘ ਨੇ ਜਕਾਰਾ ਛੱਡਿਆ, ਉਹਦਾ ਊਂ ਕੰਬ ਜਾਂਦੇ ਆ ਖੜੇ ਖੜੇ ਵੀ ਪਤਾ ਨਹੀਂ ਕੀ ਹੋ ਗਿਆ।
ਸਾਰੀ ਬੈਰੀਕੇਟਾਂ ਕੋਲ
ਵੱਡੇ ਵੱਡੇ ਵਪਾਰੀ ਇਹ ਕੀ ਕਰਦੇ ਆ, ਖਰੀਦ ਲੈਂਦੇ ਆ 10-10 ਰੁਪਏ ਨੂੰ, ਬਾਅਦ ਚੋਂ ਸ਼ਾਰਟੇਜ ਦਿਖਾ ਦਿੰਦੇ ਆ, ਫੇਰ 100-100 150-150 ਰੁਪਏ ਨੂੰ ਵੇਚਦੇ ਆ।
ਇਕੱਠੇ ਕਰ ਦਿੰਦੇ ਗੋਦਾਮਾਂ ਚੋਂ।
ਗੋਦਾਮਾਂ 'ਚ ਇਹ ਸ਼ਾਰਟੇਜ ਕਰਦੇ ਆ, ਫਿਰ 100-100 150-150 ਰੁਪਏ ਨੂੰ ਸਾਡੇ ਤੇ ਵੇਚਦੇ ਆ ਇਹ। ਸਾਨੂੰ ਤਾਂ ਉਹ ਰਾਜ ਚਾਹੀਦਾ, ਸਾਨੂੰ ਤਾਂ ਉਹ ਮਹਾਰਾਜਾ ਚਾਹੀਦਾ ਜਿਹੜਾ ਇੱਕ ਅੱਖ ਦੇ ਨਾਲ ਸਾਰਿਆਂ ਨੂੰ ਦੇਖੇ।
ਕਈ ਵਾਰ ਨਾ ਬਾਈ ਕਮੈਂਟਾਂ ਦੇ ਵਿੱਚ ਵੀਡੀਓ ਵਗੈਰਾ ਚੱਲਦੀ ਰਹਿੰਦੀ ਹੈ, ਕਮੈਂਟ ਵਿੱਚ ਕਮੈਂਟ ਵੀ ਆਉਂਦੇ ਨੇ ਵੀ ਇਹ ਤਾਂ ਵਿਹਲੇ ਨੇ, ਵੀ ਉਹੀ ਤੁਰੇ ਫਿਰਦੇ ਨੇ, ਵੀ ਇਹ ਤਾਂ ਖਾਲਿਸਤਾਨੀ ਨੇ, ਅੱਤਵਾਦੀ ਨੇ, ਇਦਾਂ ਦੀ ਗੱਲਾਂ। Raftar Rai ਵੀਰ ਵੀ ਇੱਥੇ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਕਿਵੇਂ ਦੇਖਦੇ ਹੋ ਹੱਕਾਂ ਦੇ ਲਈ? ਲੱਗਦਾ ਅੱਜ ਪੂਰੇ ਖੇਤਾਂ ਦੇ ਵਿੱਚ ਨਿਗਾਹ ਮਾਰੀਏ, ਸੜਕਾਂ ਦੇ ਉੱਪਰ ਨਿਗਾਹ ਮਾਰੀਏ, ਸਿਰਫ ਕਿਸਾਨ ਹੀ ਨਜ਼ਰ ਆ ਰਹੇ ਨੇ।
ਦੇਖੋ ਜੀ, ਇੱਕ ਮੈਂ ਤੁਹਾਨੂੰ ਇਹਨਾਂ ਦੀ ਗੱਲ ਦੱਸਦਾ ਕਿਵੇਂ ਲੋਕਤੰਤਰ ਦਾ ਘਾਣ ਕਰ ਰਹੇ ਆ। ਹੁਣੀ ਹਜੇ ਤੱਕ ਸਾਡੇ ਨੌਜਵਾਨ ਆ ਜਿਹੜੇ ਪੂਰੇ ਜਾਬਤੇ ਦੇ ਵਿੱਚ ਆ, ਨੌਜਵਾਨ ਬਜ਼ੁਰਗ ਵੀ ਇੱਥੇ ਪਹੁੰਚੇ ਹੋਏ ਆ, ਸਾਰੇ ਜਾਬਤੇ ਦੇ ਵਿੱਚ ਖੜੇ ਆ, ਮੀਟਿੰਗਾਂ ਉਧਰ ਚੱਲ ਰਹੀਆਂ ਨੇ। ਇਸ ਦੇ ਬਾਵਜੂਦ ਵੀ ਇਹ ਡਰੋਨਾਂ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਆ, ਉੱਪਰ ਦੀ ਆਏ ਆਉਂਦੇ ਆ ਗੋਲੀਆਂ ਵਾਂਗੂ ਗੋਲੇ, ਕਿਸੇ ਦੀ ਲੱਤ ਤੇ ਗੋਲਾ ਮਾਰਦੇ ਆ, ਕਿਤੇ ਕਿਤੇ। ਹਜੇ ਤੱਕ ਸਾਡੇ ਨੌਜਵਾਨ ਜਾਬਤੇ ਦੇ ਵਿੱਚ ਬੈਠੇ ਆ ਸ਼ਾਂਤਮਈ। ਤੁਸੀਂ ਆਪਦਾ ਕੈਮਰੇ 'ਚ ਦਿਖਾ ਸਕਦੇ ਹੋ ਨਾ ਸਾਰੀ ਹੁਣ ਦੀ ਕਵਰੇਜ। ਜਾਬਤੇ ਦੇ ਵਿੱਚ ਬੈਠੇ ਨੌਜਵਾਨਾਂ ਦੇ ਉੱਪਰ ਵੀ ਦੇਖੋ ਇਹ ਕਿਵੇਂ ਗੋਲਾਬਾਰੀ ਕਰ ਰਹੇ ਆ ਇਹ, ਤੇ ਅੱਗੇ ਦੇਖ ਲਓ ਸਾਡੇ ਨਾਲ ਇਹ ਕਿਵੇਂ ਕਰਨਗੇ। ਹਜੇ ਤੱਕ ਤਾਂ ਚਲੋ ਮੀਟਿੰਗ ਚੱਲੀ ਜਾਂਦੀ ਆ, ਪਰ ਅਸੀਂ ਵੀ ਉਸ ਇੰਤਜ਼ਾਰ ਦੇ ਵਿੱਚ ਬੈਠੇ ਆ ਵੀ ਕਦੋਂ ਸਾਡੇ ਕਿਸਾਨ ਆਗੂ ਕੋਈ ਕਾਲ ਦੇਣ, ਕਦੋਂ ਅਸੀਂ ਫਿਰ ਅੱਗੇ ਨੂੰ।
ਬਾਈ 11 ਵਜੇ ਦਾ ਟਾਈਮ ਦਿੱਤਾ ਸੀ, ਲੱਗਦਾ ਵੀ 12 ਵਜਣ ਵਾਲੇ ਨੇ।
ਹਾਂਜੀ, 12 ਵੱਜਣ ਵਾਲੇ ਆ। ਚਲੋ ਹੁਣ ਤਾਂ ਅਸੀਂ ਆਪਦੇ ਆਗੂਆਂ ਦੇ ਕਹਿਣੇ 'ਚ ਚੱਲਣਾ ਭਾਈ, ਜਿਵੇਂ ਉਹ ਕਹਿਣਗੇ। ਹੁਣ ਉਹ ਮੀਟਿੰਗ ਕਰ ਰਹੇ ਆ, ਅਸੀਂ ਤਾਂ ਆਪੇ ਚਾਹੁੰਦੇ ਆ ਵੀ ਮੀਟਿੰਗ ਦੇ ਵਿੱਚ ਗੱਲਬਾਤ ਦੇ ਰਾਹੀਂ ਸਾਰਾ ਕੁਝ ਨਿਬੜ ਜੇ, ਕਿਉਂਕਿ ਜੇ ਆਪਾਂ ਅੱਗੇ ਦਿੱਲੀ ਵੀ ਜਾ ਵੜੇ, ਦਿੱਲੀ ਜਾ ਕੇ ਵੀ ਹੋਣੀ ਤਾਂ ਗੱਲਬਾਤ ਹੀ ਆ ਅੱਗੇ। ਸੋ ਇਸ ਕਰਕੇ ਇਹਨਾਂ ਨੂੰ ਚਾਹੀਦਾ ਵੀ ਗੱਲਬਾਤ ਦੇ ਨਾਲ ਜੇ ਨਿਬੜਦੀ ਆ ਨਿਬੇੜ ਲੈਣ, ਨਹੀਂ ਸਾਡੇ ਕੋਲ ਸਮਾਨ ਤਾਂ ਸਾਰਾ ਹੈਗਾ, ਟਰੈਕਟਰ ਵੀ ਖੜੇ ਆ, ਠੀਕ ਹੈ ਨਾ, ਸਾਰਾ ਇੰਤਜ਼ਾਮ, ਜੇਸੀਬੀ ਮਸ਼ੀਨਾਂ ਖੜੀਆਂ, ਸਾਰਾ ਕੁਝ ਸਾਡੇ ਕੋਲ ਇੱਥੇ ਪਹੁੰਚਿਆ ਹੋਇਆ। ਪਿੱਛੇ ਹਟਣ ਵਾਲੇ ਤਾਂ ਅਸੀਂ ਹੈ ਨਹੀਂਗੇ, ਕਿਉਂਕਿ ਕੋਈ ਵੀ ਜਦੋਂ ਜੰਗ ਲੱਗਦੀ ਆ ਉਦੋਂ ਖੂਨ ਤਾਂ ਫਿਰ ਡੁੱਲਦਾ ਹੀ ਆ, ਠੀਕ ਹੈ। ਹੁਣ ਤੱਕ ਸਾਡੇ 250 ਜਿਹੜੇ ਨੌਜਵਾਨ ਉਹ ਫੱਟੜ ਹੋ ਚੁੱਕੇ ਆ, 17-17 ਸਾਲ ਦੇ ਮੁੰਡਿਆਂ ਦੇ ਇਹਨਾਂ ਨੇ ਗੋਲੀਆਂ ਮਾਰੀਆਂ ਨੇ। ਸੋ ਇਸ ਕਰਕੇ ਅਸੀਂ ਤਾਂ ਇਹ ਕਹਿਣੇ ਆ ਵੀ ਜੇ ਗੱਲਬਾਤ ਦੇ ਨਾਲ ਨਿਬੜਦਾ ਤਾਂ ਨਿਬੇੜ ਲੈਣਾ ਚਾਹੀਦਾ। MSP ਜਿਹੜੀ ਸਾਨੂੰ ਕਿਸਾਨਾਂ ਨੂੰ ਜਿਹੜੀ 23 ਫਸਲਾਂ ਦੇ ਉੱਪਰ ਕਿਹਾ, ਉਹ ਸਾਨੂੰ ਜ਼ਰੂਰ ਆ ਜਿਹੜੀ ਉਹ ਮਿਲਣੀ ਚਾਹੀਦੀ ਆ, ਕਿਉਂਕਿ ਇੱਕ ਕਿਸਾਨ ਹੀ ਆ ਜਿਹੜਾ ਅੰਨ ਉਗਾ ਕੇ ਪੂਰੇ ਦੇਸ਼ ਦਾ ਢਿੱਡ ਭਰਦਾ ਤੇ ਇਹ ਅੰਨ ਉਗਾਉਣ ਵਾਲਿਆਂ ਦੇ ਡਾਂਗਾ ਮਾਰਦੇ ਆ। ਜਿਸ ਦੇਸ਼ ਦੇ ਵਿੱਚ ਅੰਨ ਉਗਾਉਣ ਵਾਲਿਆਂ ਦੇ ਡਾਂਗਾ ਵੱਜਦੀਆਂ ਹੋਣ ਨਾ, ਉਹ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਦਾ।
ਤੇ ਬਾਈ, ਆਪਾਂ ਇੱਕ ਗੱਲ ਕਰੀਏ, ਕਿਸਾਨ ਕਹਿੰਦੇ ਨੇ ਵੀ ਜੇ ਟਕਰਾਅ ਵਾਲੀ ਸਥਿਤੀ ਨਹੀਂ ਚਾਹੁੰਦੇ, ਫਿਰ ਸਰਕਾਰ ਟਕਰਾਅ ਵਾਲੀ ਸਥਿਤੀ ਪੈਦਾ ਕਰਨਾ ਚਾਹੁੰਦੀ ਹੈ।
ਸਰਕਾਰ ਹੀ ਕਰ ਰਹੀ ਹੈ ਜੀ ਆਪਦੇ ਜਾਣੀ, ਉਹ ਗਲਤ ਗਲਤ ਇਸ਼ਾਰੇ ਕਰਦੇ ਆ ਸਾਡੇ ਨੌਜਵਾਨਾਂ ਨੂੰ, ਉੱਪਰ ਦੀ ਅਥਰੂ ਗੈਸ ਦੇ ਗੋਲੇ ਸੱਟਦੇ ਆ ਵੀ ਕੋਈ ਹਰਕਤ ਕਰਨ, ਪਰ ਫਿਰ ਵੀ ਇਸ ਦੇ ਬਾਵਜੂਦ ਵੀ ਦੱਸੋ ਸਾਡੇ ਕੋਲ ਕਿਹੜਾ ਹਥਿਆਰ ਆ? ਝੰਡੇ ਆ, ਡੰਡੇ ਆ ਬਸ। ਆ ਜਿੰਨੇ ਤੁਸੀਂ ਦੇਖ ਸਕਦੇ ਹੋ ਸਾਡੇ ਨੌਜਵਾਨ ਜਾਬਤੇ ਦੇ ਵਿੱਚ ਅਸੀਂ ਖੜੇ ਆ, ਉਹ ਵੀ ਆਪਦੇ ਕਿਸਾਨ ਆਗੂਆਂ ਦੇ ਕਹਿਣ ਤੇ। ਸਰਕਾਰ ਜਿਹੜੀ ਉਹ ਟਕਰਾਅ ਕਰਨਾ ਚਾਹੁੰਦੀ ਆ, ਸਰਕਾਰ ਹੀ ਘਾਣ ਕਰ ਰਹੀ ਆ, ਉਹੀ ਮਾਹੌਲ ਖਰਾਬ ਕਰ ਰਹੀ ਆ। ਅਸੀਂ ਤਾਂ ਜਾਬਤੇ ਦੇ ਵਿੱਚ ਇੱਥੇ ਬੈਠੇ ਆ, ਅਸੀਂ ਤਾਂ ਆਪੇ ਚਾਹੁੰਦੇ ਆ ਵੀ ਗੱਲੀ ਬਾਤੀ ਮੀਟਿੰਗਾਂ ਦੇ ਵਿੱਚ ਹੀ ਸਾਰੇ ਮਸਲੇ ਦਾ ਹੱਲ ਹੋਵੇ, ਜਿਹੜੇ ਸਾਡੇ ਕਿਸਾਨ ਆਗੂਆਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ ਵੀ ਪਤਾ ਉੱਠਣ ਵਾਲੇ ਤਾਂ ਅਸੀਂ ਹੈ ਨਹੀਂਗੇ, ਠੀਕ ਆ ਨਾ? ਉੱਠਣ ਵਾਲੇ ਅਸੀਂ ਹੈ ਨਹੀਂ, ਮੰਗਾਂ ਆਪਦੀਆਂ ਤਾਂ ਅਸੀਂ ਮਨਵਾ ਕੇ ਹੀ ਹਟਾਂਗੇ। ਪਰ ਹਾਂ, ਜੇ ਇਹਨਾਂ ਨੇ ਆ ਗੋਲੇ ਸਿੱਟਣੇ ਆ ਜਾਂ ਕੁਝ ਹੋਰ ਕਰਨਾਗਾ, ਫਿਰ 10 ਲੱਖ ਰੁਪਈਆ ਪਰਿਵਾਰ ਨੂੰ ਪਿੱਛੇ ਇਹਨਾਂ ਨੂੰ ਹੀ ਦੇਣਾ ਪੈਣਾਗਾ, ਠੀਕ ਆ ਨਾ? ਅਸੀਂ ਤਾਂ ਭਾਈ ਇੱਥੇ ਆਪਦਾ ਆ ਗਏ, ਅਸੀਂ ਤਾਂ ਆਪਦਾ ਸਾਰਾ ਕੁਝ ਤਾਂ ਘਰੇ ਕਹਿ ਕੇ ਆਏ ਆ ਬਸ, ਸਾਡੇ ਘਰਦਿਆਂ ਨੂੰ ਵੀ ਪਤਾ। ਬਾਕੀ ਅਸੀਂ ਤਾਂ ਮੈਂ ਪਹਿਲਾਂ ਵੀ ਕਹਿਣਾ, ਅਸੀਂ ਤਾਂ ਦੋ ਭਾਈ ਆ, ਜੇ ਮੈਨੂੰ ਕੁਛ ਹੁੰਦਾ ਦੂਜਾ ਹੈਗਾ ਸਾਡੇ ਤਾਂ ਘਰ ਦੀਆਂ ਜ਼ਿੰਮੇਵਾਰੀਆਂ ਸਾਂਭਣ ਦੇ ਲਈ। ਅਸੀਂ ਤਾਂ ਅੱਗੇ ਜਾਣਾ, ਇੱਥੇ ਅਸੀਂ ਖੜਨ ਦੇ ਲਈ ਆਏ ਆ, ਡਟਣ ਦੇ ਲਈ ਆਏ ਆ। ਚਿੱਟੀਆਂ ਦਾੜੀਆਂ ਵਾਲੇ ਸਾਡੇ ਬਾਪੂ, ਸਾਡੇ ਸਿਆਣਿਆਂ ਦਾ, ਬਜ਼ੁਰਗਾਂ ਦਾ ਹੌਸਲਾ ਸਾਡੇ ਨੌਜਵਾਨਾਂ ਦੇ ਨਾਲ ਆ। 16 16 17 17 ਸਾਲ ਦੇ ਮੁੰਡੇ ਤੁਸੀਂ ਦੇਖ ਸਕਦੇ ਹੋ, ਸਾਰੇ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਇੱਥੇ ਪਹੁੰਚੇ ਹੋਏ ਆ ਤੇ ਫਤਿਹ ਹਾਸਲ ਕਰਕੇ ਹੀ ਅਸੀਂ ਘਰਾਂ ਨੂੰ ਮੁੜਾਂਗੇ।
ਨਹੀਂ ਬਾਈ, ਕਿਵੇਂ ਦੇਖਦੇ ਹੋ? ਇੱਕ ਪਾਸੇ ਉਹਨਾਂ ਕੋਲ ਤੁਸੀਂ ਕਹਿੰਦੇ ਵੀ ਤੁਹਾਡੇ ਕੋਲ ਵੀ JCB ਹੈਗੀ ਹੈ, ਪੋਪਲਾਈਨ ਹੈਗੀਆਂ, ਹੈਡਰ ਵਗੈਰਾ ਉਹ ਵੀ ਲੈ ਕੇ ਆਏ ਨੇ ਬਾਈ, ਉਹ ਵੀ ਘੱਟ ਨਹੀਂ ਹੈਗੇ।
ਸਾਡੇ ਕੋਲ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਵੀ ਆ, ਠੀਕ ਹੈ ਨਾ? ਇਹ ਬਹੁਤ ਆ। ਉਹਨਾਂ ਕੋਲੇ ਭਾਵੇਂ JCB ਆ ਚਾਹੇ ਬੰਦੂਕਾਂ ਨੇ, ਅਸੀਂ ਇੱਥੋਂ ਇੱਕ ਜਕਾਰਾ ਛੱਡਿਆ, ਉਹਨਾਂ ਦੀਆਂ ਊਂ ਪਜਾਮੀਆਂ ਗਿੱਲੀਆਂ ਹੋ ਜਾਣੀਆਂ, ਡਰਦੇ ਤਾਂ ਉਹ ਜਕਾਰੇ ਤੋਂ ਆ। ਅਸੀਂ ਤਾਂ ਖਾਲੀ ਹੱਥ ਅਸੀਂ ਜਾਵਾਂਗੇ, ਅਸੀਂ ਤਾਂ ਜਕਾਰੇ ਛੱਡਦਿਆਂ ਨੇ ਜਾਣਾ। ਇਹ ਤਾਂ ਸਾਡੇ ਜਕਾਰੇ ਦੀ ਗੂੰਜ ਸੁਣ ਸੁਣੀ ਉਹਦਾ ਫੁੱਟ ਫੁੱਟ ਪਿੱਛੇ ਨੂੰ ਹੋ ਜਾਂਦੇ ਆ। ਤੁਸੀਂ ਕਦੇ ਆਇਓ ਇੱਥੇ, ਲੈ ਮੂਹਰੇ ਖੜ ਕੇ ਜਦੋਂ ਕਿਸੇ ਨਿਹੰਗ ਸਿੰਘ ਨੇ ਜਕਾਰਾ ਛੱਡਿਆ, ਉਹਦਾ ਊਂ ਕੰਬ ਜਾਂਦੇ ਆ ਖੜੇ ਖੜੇ ਵੀ ਪਤਾ ਨਹੀਂ ਕੀ ਹੋ ਗਿਆ।
ਥੋੜਾ ਥੋੜਾ ਜਿਹਾ ਸਾਰੀਆਂ ਬੈਰੀਕੇਟਾਂ ਕੋਲ ਜਾ ਕੇ ਜਗਾਰੇ ਛੱਡੇ ਸੀਗੇ ਉਹਨਾਂ ਨੇ।
ਹਾਂ, ਜਕਾਰੇ ਦੇ ਵਿੱਚ ਇੰਨੀ ਤਾਕਤ ਆ ਨਾ, ਜਦੋਂ ਇਕੱਠੀ ਹੋ ਕੇ ਸੰਗਤ ਜਕਾਰਾ ਛੱਡਦੀ ਆ, 80% ਦਾ ਊਂ ਡੋਲ ਜਾਂਦੇ ਆ ਵੀ ਪਤਾ ਨਹੀਂ ਹੁਣ ਕੀ ਕਰਨਗੇ ਇਹ, ਠੀਕ ਆ ਨਾ? ਇੰਨੀ ਸ਼ਕਤੀ ਆ ਜਕਾਰੇ ਦੇ ਵਿੱਚ। ਸ਼ਹੀਦਾਂ ਸਿੰਘਾਂ ਦਾ ਥਾਪੜਾ ਲੈ ਕੇ ਦੀਪ ਸਿੱਧੂ ਬਾਈ, ਸਾਡੇ ਹੋਰ ਜਿਹੜੇ ਜਥੇਦਾਰ ਹਨੂਮਾਨ ਸਿੰਘ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸਾਰੇ ਸ਼ਹੀਦਾਂ ਸਿੰਘਾਂ ਦਾ ਥਾਪੜਾ ਲੈ ਕੇ ਅਸੀਂ ਇੱਥੇ ਆਏ ਹੋਏ ਆ। ਇੰਨੇ ਦਿਨਾਂ ਤੋਂ ਇਹ ਅਥਰੂ ਗੈਸ ਦੇ ਗੋਲੇ ਸੱਟ ਸੱਟ ਕੇ ਤਾਂ ਥੱਕ ਗਏ, ਪਰ ਤੁਸੀਂ ਦੱਸੋ ਇਕੱਠ ਘਟਿਆ ਹੋਵੇ, ਨੌਜਵਾਨ ਪਿੱਛੇ ਮੁੜੇ ਹੋਣ? ਪਰ ਨਹੀਂ, ਇਸ ਦੇ ਬਾਵਜੂਦ ਇਕੱਠ ਓਨਾ ਹੀ ਵੱਧਦਾ ਜਾਂਦਾ, ਨੌਜਵਾਨਾਂ 'ਚ ਜੋਸ਼ ਵੱਧਦਾ ਜਾਂਦਾ। ਜਿੰਨੇ ਜ਼ਖਮ ਦੇਣਗੇ ਸਾਨੂੰ, ਓਨਾ ਸਾਡੇ ਵਿੱਚ ਜੋਸ਼ ਵਧੂਗਾ।
ਬਾਈ, ਲੱਗਦਾ ਜਦੋਂ ਰੋਕਦੇ ਨੇ ਕੋਈ, ਮਤਲਬ ਕਿ ਮੀਟਿੰਗ ਦਾ ਹੱਲ ਨਹੀਂ ਨਿਕਲਦਾ, ਫਿਰ ਇੱਥੇ ਬੈਠੋਗੇ?
ਦੇਖੋ ਜੀ, ਇੱਥੇ ਬੈਠਾਂਗੇ ਨਹੀਂ, ਫੇਰ ਅਸੀਂ ਅੱਗੇ ਜਾਵਾਂਗੇ। ਬਸ ਅਸੀਂ ਤਾਂ ਆਗੂਆਂ ਨੂੰ ਕਹਿਣੇ ਆ ਵੀ ਮਾੜਾ ਜਿਹਾ ਤੁਸੀਂ ਕਹੋ ਸਹੀ ਵੀ ਪਾਓ ਚਾਲੇ, ਅਸੀਂ ਤਾਂ ਤਿਆਰ ਬੈਠੇ ਆ ਜਾਲ ਨੂੰ। ਮੀਟਿੰਗ ਦਾ ਕੋਈ ਨਾ ਕੋਈ ਹੱਲ ਨਿਕਲਦਾ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਅਸੀਂ ਵੀ ਮਾਹੌਲ ਨਹੀਂ ਚਾਹੁੰਦੇ ਵੀ ਖਰਾਬ ਹੋਵੇ ਜਾਂ ਉਹਨਾਂ ਦੇ ਬੰਦਿਆਂ ਦੇ ਸੱਟਾਂ ਵੱਜਣ ਜਾਂ ਸਾਡੇ, ਕਿਉਂਕਿ ਉਹ ਵੀ ਆਪਣੇ ਭਰਾ ਹੀ ਨੇ, ਉਹ ਕਿਹੜਾ
ਕਿਉਂਕਿ ਨੁਕਸਾਨ ਉਹਨਾਂ ਦਾ ਵੀ ਆਪਣਾ ਵੀ ਹੋਣਾ ਹੈ।
ਹਾਂ, ਉਹਨਾਂ ਦਾ ਵੀ ਹੋਣਾ, ਸਾਡਾ ਵੀ ਹੋਣਾ। ਜੇ ਹੁਣ ਬਹਿ ਕੇ ਮੀਟਿੰਗਾਂ 'ਚ ਗੱਲ ਨਿਬੜਦੀ ਆ ਤਾਂ ਇਹਦੇ ਵਰਗੀ ਕੋਈ ਰੀਸ ਨਹੀਂ। ਬਾਕੀ ਕਿਸਾਨ ਦੀ ਵੀ ਜਿਹੜੀ ਇਹਨਾਂ ਨੂੰ ਗੱਲ ਸੁਣਨੀ ਚਾਹੀਦੀ ਆ। ਹੁਣ ਸਾਡੇ ਸਿਰ ਦੇ ਉੱਤੇ ਹੀ ਇਹ ਦੇਸ਼ ਚੱਲਦਾ ਹੈਗਾ, ਸਾਡੇ ਸਿਰਾਂ ਤੋਂ ਹੀ ਤੁਸੀਂ ਰੋਟੀ ਖਾਂਦੇ ਹੋ ਹਨਾ, ਤੇ ਤੁਸੀਂ ਸਾਡੀ ਡਾਂਗਾ ਮਾਰਦੇ ਹੋ। ਹੁਣ ਜੇ ਇੱਕ ਸਾਲ ਕਿਸਾਨ ਫਸਲ ਨਾ ਬੀਜੇ, ਸਾਡੇ ਦਾ ਢੋਲਾਂ ਦੇ ਵਿੱਚ ਪਈਆਂ ਨੇ ਕਣਕਾਂ, ਠੀਕ ਹੈ ਨਾ? ਬੁਰਾ ਹਾਲ ਕਿੰਨਾ ਦਾ ਹੋਣਾ? ਇਹਨਾਂ ਦਾ ਹੋਣਾਗਾ। ਕਿਉਂਕਿ MSP ਦੇ ਲਈ ਇਹ ਲੜਾਈ ਆ ਜਿਹੜੀ, ਇਹ ਕਿਉਂ ਆ? ਦੇਖੋ, ਇਹ ਪਿਆਜ਼ ਇਹ ਵੱਡੇ ਵੱਡੇ ਵਪਾਰੀ ਇਹ ਕੀ ਕਰਦੇ ਆ? ਖਰੀਦ ਲੈਂਦੇ ਆ 10-10 ਰੁਪਏ ਨੂੰ, ਬਾਅਦ ਚੋਂ ਸ਼ਾਰਟੇਜ ਦਿਖਾ ਦਿੰਦੇ ਆ, ਫੇਰ 100-100 150-150 ਰੁਪਏ ਨੂੰ ਵੇਚਦੇ ਆ। ਇਹ ਗਦਾਮਾਂ 'ਚ ਇਹ ਸ਼ਾਰਟੇਜ ਕਰਦੇ ਆ, ਫੇਰ 100-100 150-150 ਰੁਪਏ ਨੂੰ ਸਾਡੇ ਤੇ ਵੇਚਦੇ ਆ।
ਫਿਰ ਇਕੱਠੇ ਕਰ ਦਿੰਦੇ ਗੋਦਾਮਾਂ ਚੋਂ।
ਇਹ ਕਿਵੇਂ ਸਾਡੀ ਲੁੱਟ ਹੁੰਦੀ ਆ? ਇਸੇ ਕਰਕੇ ਅਸੀਂ ਕਹਿੰਦੇ ਆ ਵੀ ਨਿਰਧਾਰਤ ਮੁੱਲ ਆ ਜਿਹੜਾ ਉਹ ਫਸਲ ਦਾ ਹੋਣਾ ਚਾਹੀਦਾ ਹੈਗਾ, MSP ਸਾਨੂੰ ਮਿਲਣੀ ਚਾਹੀਦੀ ਆ। 7 ਤੋਂ 10 ਰੁਪਈਏ ਲੈ ਕੇ ਸ਼ਾਰਟੇਜ ਦਿਖਾ ਕੇ 150 ਨੂੰ ਸਾਨੂੰ ਹੀ ਵੇਚਣਾ, ਦੱਸੋ। ਇਸੇ ਖਾਤਰ ਅਸੀਂ ਰੌਲਾ ਪੈਣੇ ਆ। ਜਿਹੜਾ ਵੱਡਾ ਵਪਾਰੀ ਆ ਉਹ ਤਾਂ ਦਿਨੋਂ ਦਿਨ ਉਹ ਵੱਡਾ ਹੋਈ ਜਾਂਦਾਗਾ। ਜ਼ਮੀਨਾਂ ਤੇ ਇਹ ਕਬਜ਼ੇ 3 ਬਿੱਲ ਤਾਂ ਇਹਨਾਂ ਨੇ ਵਾਪਸ ਲੈ ਲਏ, ਕਿਵੇਂ ਨਾ ਕਿਵੇਂ ਘੁਮਾ ਫਿਰਾ ਕੇ ਗੇਵੇਂ ਫੇਰ ਉੱਥੇ ਹੀ ਲੈ ਆਉਂਦੇ ਆ।
ਕਈ ਵਾਰ ਨਾ ਬਾਈ ਕਮੈਂਟਾਂ ਦੇ ਵਿੱਚ ਵੀਡੀਓ ਵਗੈਰਾ ਚੱਲਦੀ ਰਹਿੰਦੀ ਹੈ, ਕਮੈਂਟ ਵਿੱਚ ਕਮੈਂਟ ਵੀ ਆਉਂਦੇ ਨੇ ਵੀ ਇਹ ਤਾਂ ਵਿਹਲੇ ਨੇ, ਵੀ ਉਹੀ ਤੁਰੇ ਫਿਰਦੇ ਨੇ, ਵੀ ਇਹ ਤਾਂ ਖਾਲਿਸਤਾਨੀ ਨੇ, ਅੱਤਵਾਦੀ ਨੇ, ਇਦਾਂ ਦੀ ਗੱਲਾਂ ਵੀ ਹੁੰਦੀ ਕਈ ਵਾਰ
ਇਹਦਾ ਟੈਗ ਲਾ ਰਹੇ ਆ, ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਵੀ ਇਹਨਾਂ ਨੂੰ ਫੰਡਿੰਗ ਹੁੰਦੀ ਰਹਿੰਦੀ ਹੈ ਬਾਹਰੋਂ, ਵੀ ਮੂੰਹ ਚੱਕ ਕੇ ਤੁਰ ਪੈਂਦੇ ਨੇ।
ਲੈ ਮੂੰਹ ਚੱਕ ਕੇ ਤੁਰ ਤੁਰ ਪੈਂਦੇ ਕੀ, ਅਸੀਂ ਮਿਹਨਤ ਕਰਦੇ ਆ। ਇੱਕ ਤਾਂ ਕਹਿੰਦਾ ਅਸੀਂ ਰੇਂਜ ਰੋਵਰਾਂ ਟਰੈਕਟਰ ਲਈ ਫਿਰਦੇ ਆ, ਮਿਹਨਤਾਂ ਕਰਦੇ ਆ ਅਸੀਂ, ਸਾਡੇ ਦਾਦੇ ਪੜਦਾਦਿਆਂ ਨੇ ਮਿਹਨਤਾਂ ਕੀਤੀਆਂ ਨੇ, ਠੀਕ ਹੈ ਨਾ? ਇੱਥੇ ਤਾਂ ਸਾਡੇ ਵਿੱਚ ਇੱਕ ਇਹੋ ਜਿਹੇ ਕਿਸਾਨ ਵੀ ਆ ਜਿਨ੍ਹਾਂ ਦੇ ਘਰੇ 3-3 ਕਰੋੜ ਦੀਆਂ ਗੱਡੀਆਂ ਖੜੀਆਂ ਨੇ।
ਬਾਈ ਉਦੋਂ ਪਤਾ ਲੱਗਦਾ ਜਦੋਂ ਸੱਪਾਂ ਦੀ ਸਿਰੀਆਂ ਦੇ ਉੱਪਰ ਪੈਰ ਲਾ ਕੇ ਕਿਸਾਨ ਸਾਰਾ ਦਿਨ ਖੇਤਾਂ ਦੇ ਵਿੱਚ ਕੰਮ ਕਰਦਾ,
ਹਾਂ, ਰਾਤ ਨੂੰ ਜਦੋਂ ਸਾਰਾ ਸਾਰਾ ਦਿਨ ਮੋਟਰਾਂ ਦੀ ਬਾਰੀ ਉਡੀਕਦੇ ਆ ਹਨਾ, ਉਹ ਰਾਤ ਨੂੰ ਆਏ ਨਹੀਂ ਪਤਾ ਹੁੰਦਾ ਸੱਪ ਦੀ ਸਿਰੀ ਤੇ ਪੈਰ ਧਰਿਆ ਵੀ ਆਏ ਨਹੀਂ ਪਤਾ ਨੱਕਾ ਲਾਉਣ ਗਏ ਨੇ ਵੀ ਵਾਪਸ ਆਉਣਾ ਘਰੇ ਕਿ ਨਹੀਂ ਆਉਣਾ। ਉਹ ਚੀਜ਼ਾਂ ਨਹੀਂ ਦੇਖਦੇ, ਮੰਡੀਆਂ ਦੇ ਵਿੱਚ ਬੈਠੇ ਰਹਿੰਦੇ ਆ। ਹਾਂ, ਕ੍ਰਿਕਟ ਫੁੱਟਬਾਲ ਦੇ ਵਿੱਚ ਮੀਂਹ ਪੈ ਜੇ ਆਏ ਆਉਂਦੇ ਆ ਭੱਜੇ ਤਰਪਾਲਾਂ ਵਾਲੀ, ਪਤਾ ਨਹੀਂ ਕੀ ਹੋ ਗਿਆ। ਕਦੇ ਇੱਥੇ ਮੰਡੀਆਂ ਦੇ ਵਿੱਚ ਇਹਨਾਂ ਨੇ ਤਰਪਾਲਾਂ ਦਿੱਤੀਆਂ ਕਿਸਾਨਾਂ ਨੂੰ?
ਕੋਈ ਪ੍ਰਬੰਧ ਨਹੀਂ ਹੁੰਦੇ ਬਾਈ।
ਹਾਂ, ਉੱਥੇ ਨਾ ਲਾਈਟ ਨਾ ਕੋਈ ਹੋਰ। ਉੱਥੇ ਤਾਂ ਐਂ ਕਹਿੰਦੇ ਆ ਵੀ ਕਿਸਾਨ ਤਰਪਾਲਾਂ ਵੀ ਆਪਦੀਆਂ ਘਰੋਂ ਲੈ ਕੇ ਆਉਣ ਕਣਕ ਤੇ ਪਾਉਣ ਦੇ ਲਈ, ਸਾਰਾ ਕੁਝ ਇੰਨਾ ਇਹ ਸਾਨੂੰ ਉੱਥੇ ਖੱਜਲ ਕਰਦੇ ਆ, ਠੀਕ ਆ? ਪਹਿਲਾਂ ਉੱਥੇ ਖੱਜਲ ਕਰਦੇ ਆ, ਮੋਚਰ ਮੋਚਰ ਫਲਾਨਾ ਧਿਉਂਕਾ, ਉੱਥੇ ਕੱਟ ਵੱਢ, ਬਾਅਦ ਚੋਂ ਹੋਰ ਦੇਖੋ ਤੁਸੀਂ, ਠੀਕ ਆ? ਜਿਹੜਾ ਰੇਟ ਇਹ ਕਹਿੰਦੇ ਆ ਉਹ ਰੇਟ ਬਾਅਦ ਚੋਂ ਦਿੰਦੇ ਨਹੀਂਗੇ। ਮੈਂ ਤਾਂ ਯਾਰ MSP ਦੀ ਲੜਾਈ ਆ ਜਿਹੜੀ ਉਹ ਬਹੁਤ ਜ਼ਰੂਰੀ ਆ, ਕਿਉਂਕਿ ਅਸੀਂ ਫਸਲ ਵੇਚਦੇ ਆ, ਸਾਨੂੰ ਉਹ ਮੁੱਲ ਬਾਅਦ ਦੇ ਵਿੱਚ ਜਿਹੜਾ ਉਹ ਨਹੀਂ ਦਿੱਤਾ ਜਾਂਦਾ, ਨਹੀਂ ਮਿਲਦਾ। ਤੇ ਇੱਕ ਚੀਜ਼ ਤੁਸੀਂ ਹੋਰ ਦੇਖੋ, ਮੋਰਚੇ ਨੂੰ ਖਰਾਬ ਕਰਨ ਦੇ ਲਈ ਇਹਨਾਂ ਨੇ ਕੀ ਕੀਤਾ? ਉਹ ਜਨਾਨੀ ਭੇਜਤੀ, ਜਨਾਨੀ ਭੇਜਤੀ, ਉਹ ਸਾਡੇ ਬਾਪੂਆਂ ਨੂੰ ਆਏ ਗਲਤ ਇਸ਼ਾਰੇ ਕਰੇ।
ਕਿਹੜੀ ਜਨਾਨੀ ਬਾਈ?
ਜਿਹੜੀ ਉੱਥੇ ਗੱਡੀ ਦੇ ਵਿੱਚ ਘੇਰੀ ਸੀਗੀ, ਵੀਡੀਓ ਬਹੁਤ ਵਾਇਰਲ ਹੋਈ ਆ, ਪਤਾ ਬਾਈ?
ਅੱਛਾ ਕਰੜ, ਹਾਂ,
ਹਾਂ, ਉਹ ਗਲਤ ਇਸ਼ਾਰੇ ਕਰੇ ਸਾਡੇ ਬਾਪੂਆਂ ਨੂੰ, ਚਿੱਟੀਆਂ ਦਾੜੀਆਂ ਵਾਲਿਆਂ
ਉਹ ਤਾਂ ਬਹੁਤ ਮੰਦਭਾਗੀ ਗੱਲ ਕੀਤੀ ਉਹਨੇ।
ਉਹਨੇ ਗਲਤ ਇਸ਼ਾਰੇ ਕੀਤੇ, ਜਨਾਨੀ ਨੇ ਗਾਲਾਂ ਕੱਢੀਆਂ ਸਾਡੇ ਬਾਪੂਆਂ ਨੂੰ। ਸਾਡੇ ਬਜ਼ੁਰਗਾਂ ਦਾ ਸਬਰ ਦੇਖੋ ਤੁਸੀਂ।
ਬਾਅਦ ਵਿੱਚ ਕਹਿੰਦੇ ਮੈਨੂੰ ਹੱਥ ਲਾਉਂਦੇ ਨੇ, ਟੱਚ ਕਰਦੇ ਨੇ।
ਹਾਂ, ਮੇਥੋਂ ਤੁਸੀਂ ਇਹਨਾਂ ਸਾਰਾ ਜਵਾਬ ਸੁਣੋ। ਉਹ ਜਨਾਨੀ ਨੇ ਗਲਤ ਇਸ਼ਾਰੇ ਕੀਤੇ ਸਾਡੇ ਬਾਪੂਆਂ ਨੂੰ, ਉਹਨੂੰ ਧੀ ਧੀ ਕਹਿ ਕੇ ਸਮਝਾਇਆ, ਉਹ ਗਾਲਾਂ ਕੱਢਦੀ ਰਹੀ, ਫਿਰ ਵੀ ਸਾਡੇ ਬਾਪੂ ਨੂੰ ਕਿਹਾ ਵੀ ਧੀਏ ਕੋਈ ਗੱਲ ਨਹੀਂ, ਧੀਏ ਕੋਈ ਗੱਲ ਨਹੀਂ, ਆਏ ਉਹਨੂੰ ਕਿਹਾ।
ਬੜੇ ਪਿਆਰ ਨਾਲ ਗੱਲ ਕਰਦੇ ਤੇ ਆਪਣੇ।
ਉਹ ਜਨਾਨੀ ਨੂੰ ਜਾ ਕੇ ਤੁਸੀਂ ਆਏ ਪੁੱਛਿਓ ਵੀ ਜਿੰਨਾ ਬਾਪੂਆਂ ਨੂੰ ਤੂੰ ਸਾਡਿਆਂ ਨੂੰ ਗਲਤ ਇਸ਼ਾਰੇ ਕਰਦੀਆਂ, ਗਾਲਾਂ ਕੱਢਦੀਆਂ, ਇਤਿਹਾਸ ਪੜ੍ਹ। ਇੰਨਾ ਨਹੀਂ, ਇਹਨਾਂ ਦੀ ਦਾਦੇ ਪੜਦਾਦਿਆਂ ਨੇ, ਜਿਹੜੀਆਂ ਤੁਹਾਡੀਆਂ ਦਾਦੀਆਂ ਪੜਦਾਦੀਆਂ ਸੀ, ਉਹ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਛੜਾ ਛੜਾ ਕੇ ਲਿਆਂਦੀਆਂ ਸੀ, ਠੀਕ ਆ ਨਾ? ਜਿਨ੍ਹਾਂ ਨੂੰ ਤੂੰ ਅੱਜ ਇਸ਼ਾਰੇ ਕਰਦੀ ਆ, ਇਹਨਾਂ ਦੇ ਸਿਰ ਤੇ ਹੀ ਸਾਰਾ ਦੇਸ਼ ਖੜਾ ਗਾ, ਇਹਨਾਂ ਪੱਗਾਂ ਦੇ ਸਿਰ ਤੇ ਜਿਹੜਾ ਤੁਸੀਂ ਆ ਬਾਰਡਰ ਖੜਾਇਆ। ਐਂ ਕਰੋ, ਚੀਨ ਦੇ ਬਾਰਡਰ ਤੋਂ ਸਿੱਖ ਰੈਜੀਮੈਂਟ ਹਟਾ ਕੇ ਦੇਖੋ, ਚੀਨੀਆਂ ਨੇ ਥੱਪੜ ਮਾਰ ਮਾਰ ਕੇ ਇਹ ਦੇਸ਼ ਤੇ ਕਬਜ਼ੇ ਕਰ ਲੈਣੇ ਆ।
ਬਾਈ ਕਦੇ ਦੇਖਿਆ ਸੀ ਵੀ ਜਿਹੜੀ ਦੇਸ਼ ਦੀਆਂ ਫੋਰਸਾਂ ਹੋਣਗੀਆਂ ਬਾਰਡਰਾਂ ਤੇ, ਸਰਹੱਦਾਂ ਤੇ ਖੜਦੀਆਂ, ਵੀ ਅਚਾਨਕ ਹਰਿਆਣਾ ਦੀ ਪੰਜਾਬ ਦੀ ਬਾਰਡਰ ਤੇ ਖੜ ਜਾਣਗੇ ਆਣਗੇ ਇਹ?
ਦੇਖੋ ਜੀ, ਇਹਨਾਂ ਨੇ ਤਾਂ ਇਹੋ ਜਿਹੇ ਹਾਲਾਤ ਕਰਤੇ। ਆਪਣਾ ਪੰਜਾਬ ਕਿੰਨਾ ਵੱਡਾ ਸੀਗਾ, ਪੰਜਾਬ ਦੇ ਵਿੱਚ ਹਰਿਆਣਾ ਕੱਢਤਾ, ਰਾਜਸਥਾਨ ਅੱਡ ਕੱਢਤਾ, ਪੰਜਾਬ ਅੱਡ, ਉਹ ਹਿਮਾਚਲ ਅੱਡ। ਇਹਨਾਂ ਨੂੰ ਆਏ ਸੀ ਵੀ ਜਦੋਂ ਖੜਦਾ ਲੜਦਾ ਪੰਜਾਬ ਲੜਦਾ, ਜੇ ਆ ਬਾਰਡਰ ਜੇ ਨਾ ਹੁੰਦੇ, ਦੇਖੋ ਤੁਸੀਂ ਹੁਣ ਨੂੰ ਤਾਂ ਦਿੱਲੀ ਫਤਿਹ ਕੀਤੀ ਹੋਣੀ ਸੀਗੀ। ਹੁਣ ਤਾਂ
ਬਾਈ ਆਪਾਂ ਹਿਮਾਚਲ ਦੇ ਵਿੱਚ ਜਾ ਕੇ ਆਪਾਂ ਜਗ੍ਹਾ ਨਹੀਂ ਲੈ ਸਕਦੇ, ਪਰ ਇੱਥੇ ਤਾਂ ਮੈਂ ਕਹਿੰਦਾ ਜਣਾ ਖਣੀ ਤੁਰੇ ਫਿਰਦਾ।
ਬਹੁਤ ਬਹੁਤ ਜਿਹੜਾ ਘਾਣ ਕੀਤਾ ਜਾ ਰਿਹਾ, ਹਮੇਸ਼ਾ ਤੋਂ ਹੀ ਸਾਡੇ ਪੰਜਾਬੀਆਂ ਦੇ ਨਾਲ ਧੱਕਾ ਹੁੰਦਾ ਆਇਆਗਾ। ਸਾਨੂੰ ਤਾਂ ਉਹ ਰਾਜ ਚਾਹੀਦਾ, ਸਾਨੂੰ ਤਾਂ ਉਹ ਮਹਾਰਾਜਾ ਚਾਹੀਦਾ ਜਿਹੜਾ ਇੱਕ ਅੱਖ ਦੇ ਨਾਲ ਸਾਰਿਆਂ ਨੂੰ ਦੇਖੇ। ਆ ਦੱਸੋ ਤੁਸੀਂ, ਵੱਡੇ ਵੱਡੇ ਵਪਾਰੀ, ਉਹਨਾਂ ਦੇ ਅਰਬਾਂ ਖਰਬਾਂ ਜਿਹੜੇ ਉਹਨਾਂ ਦੇ ਕਰਜ਼ੇ ਆ, ਉਹ ਮਾਫ ਕਰ ਦਿੱਤੇ ਜਾਂਦੇ ਆ, ਤੇ ਸਾਡੇ ਕਿਸਾਨ ਉਹ ਫਾਹਾ ਲੈ ਲੈ ਕੇ ਮਰਨ ਦੇ ਲਈ ਮਜਬੂਰ ਹੋ ਜਾਂਦੇ ਆ। ਬਦਲੇ 'ਚ ਉਹਨਾਂ ਨੂੰ ਕੀ ਦਿੱਤਾ ਜਾਂਦਾ? ਜਦੋਂ ਹੱਕ ਮੰਗਦੇ ਆ, ਬਦਲੇ ਦੇ ਵਿੱਚ ਸਾਨੂੰ ਮਿਲਦੀਆਂ ਨੇ ਡਾਂਗਾਂ ਸੋਟੀਆਂ, ਸਾਡੇ ਨੌਜਵਾਨਾਂ ਦੀਆਂ ਲੱਤਾਂ ਤੋੜਦੇ ਆ। ਜਾਂ ਬਦਲੇ ਦੇ ਵਿੱਚ ਸਾਨੂੰ ਕੀ ਮਿਲਦੇ ਆ? ਸਾਨੂੰ ਪਰਚੇ ਮਿਲਦੇ ਆ। ਬਦਲੇ ਦੇ ਵਿੱਚ ਜਿਹੜਾ ਨੌਜਵਾਨ ਆਪਦੇ ਹੱਕ ਦੀ ਗੱਲ ਕਰਦਾ, ਉਹਨੂੰ ਚੈਨੀ ਚੋਰ ਕਹਿ ਦਿੰਦੇ ਆ, ਤੇ ਆ ਕੰਗਣਾ ਰਣੌਤ ਵਰਗੀਆਂ ਨੂੰ ਖਿਤਾਬ ਦਿੰਦੇ ਆ, ਏਡੇ ਏਡੇ ਬੁਲਾ ਬੁਲਾ ਕੇ ਉਹਨਾਂ ਦੇ ਸਰੋਪੇ ਪਾਉਂਦੇ ਆ। ਦੇਖ ਲਓ, ਤੇ ਇਹ ਦੇਸ਼ ਮੈਨੂੰ ਤੁਸੀਂ ਦੱਸੋ ਫਿਰ ਇਹ ਦੇਸ਼ ਕੀ ਤਰੱਕੀ ਕਰੂਗਾ?
ਬਾਈ ਨੌਜਵਾਨਾਂ ਨੂੰ ਕੀ ਅਖੀਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਦੇ?
ਨੌਜਵਾਨ ਹੁਣ ਜਿਹੜੇ ਆ ਸਾਡੇ ਬਹੁਤ ਸਿਆਣੇ ਹੋ ਚੁੱਕੇ ਆ। ਆ ਤੁਸੀਂ ਦੇਖਿਆ ਹੋਊ ਸੋਸ਼ਲ ਮੀਡੀਆ ਤੇ ਮੇਰਾ ਦਿਨ ਰਾਤ ਵਿਰੋਧ ਹੁੰਦਾ, Raftar Rai ਕਿੱਥੇ ਆ, Raftar Rai ਆਏ ਆ, Raftar Rai ਉੱਥੇ ਆ। ਉਹਨਾਂ ਨੂੰ ਤੁਸੀਂ ਦੱਸਿਆ ਕਰੋ ਵੀ Raftar Rai ਮੇਰੇ ਸਾਲੇ ਦੇ ਉਹ ਬਾਰਡਰ ਤੇ ਖੜਾ ਗਾ, ਮੂਹਰੇ ਆਇਆ ਹੈ, ਤੁਸੀਂ ਬੈਠੇ ਉੱਥੇ ਬੋਲੀ ਜਾਂਦੇ ਹੋ। ਚੱਲ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਈ, ਹੱਸਣਾ ਖੇਡਣਾ ਮੇਰੀ ਪਰਸਨਲ ਜ਼ਿੰਦਗੀ ਵੀ ਆ ਹੈ। ਮੈਂ ਹੁਣ ਹੱਸਣਾ ਖੇਡਣਾ ਨਹੀਂਗਾ। ਆ ਪਰਸੋਂ ਚੌਥੇ ਮੈਂ ਇੱਕ ਵੀਡੀਓ ਪਾਤੀ, ਚਲੋ ਮੈਂ ਮੋਰਚੇ ਦੀ ਸੀ, ਅੱਜ ਮੋਰਚੇ ਤੇ ਜੇ ਅਸੀਂ ਨੌਜਵਾਨਾਂ ਨਾਲ ਆ ਮੇਰੇ ਭਰਾ ਨੇ, ਇਹਨਾਂ ਨਾਲ ਮੈਂ ਜੇ ਹੱਸ ਖੇਡ ਕੇ ਕੋਈ ਵੀਡੀਓ ਪਾ ਦਾਂ, ਕਿੱਡੀ ਇਹ ਚੋਂ ਜਿੰਨ ਮੋਰਚੇ ਤੇ ਹੱਸੀ ਖੇਡੀ ਜਾਂਦੀ ਲੈ, ਹੋਰ ਅਸੀਂ ਇੱਥੇ ਰੋਣ ਆਏ ਆ, ਅਸੀਂ ਇੱਥੇ ਹੱਸਾ ਖੇਡਾਂਗੇ ਨਹੀਂ।
ਹੁਣ ਹੱਸਣਾ ਖੇਡਣਾ ਸਾਰਾ ਕੁਝ ਇੱਕ ਪਰਸਨਲ ਜ਼ਿੰਦਗੀ ਵੀ ਆ ਬੰਦੇ ਦੀ। ਜੇ ਅਸੀਂ ਹੱਸਦੇ ਖੇਡਦੇ ਆ ਇੱਥੇ ਰਾਤ ਨੂੰ ਬਹਿ ਕੇ, ਚਲੋ ਹੱਸ ਖੇਡ ਲਏ, ਗੱਪਾਂ ਛੱਪਾਂ ਮਾਰਦੀਆਂ ਆ, ਸਵੇਰੇ ਫਿਰ ਡਾਂਗਾ ਵੀ ਤਾਂ ਅਸੀਂ ਵੀ ਖਾਂਦੇ ਆ ਮੂਹਰੇ ਆ ਕੇ।
ਹਾਂ, ਹੁਣ ਅੱਖਾਂ 'ਚ ਪਾਣੀ ਵੀ ਨਿਕਲ ਰਿਹਾ।
ਫਿਰ ਉਹਨਾਂ ਨੂੰ ਪੁੱਛੋ ਵੀ ਤੁਹਾਡੀ ਕੀ ਦੇਣਾ, ਤੁਸੀਂ ਇੱਥੇ ਪਹੁੰਚੇ ਹੋ, ਉੱਥੇ ਬੈਠੇ ਹੋ, ਭਕਾਈ ਮਾਰੀ ਜਾਂਦੇ ਆ, ਕੋਈ ਬਾਹਰ ਬੈਠਾ। ਮੇਰੇ ਤਾਂ ਸਾਲੇ ਵਿਰੋਧੀ ਇੰਨੇ ਆ, ਮੈਂ ਤੁਹਾਨੂੰ ਕੀ ਦੱਸਾਂ। ਲੈ ਇਹਨਾਂ ਨੂੰ ਕਹਿ ਦੋ ਪਰਚਾ ਜਾਣਾ ਕਰਾਉਣ, ਫੇਰ ਕੀ ਕਰਦੇ ਆ ਜਾ ਕੇ ਫਿਰ ਥਾਣਿਆਂ 'ਚ ਮੇਰੇ ਨਾਲ ਸਮਝੌਤੇ ਕਰਦੇ ਆ, ਪਰਚਾ ਕਰਾਉਂਦੇ ਆ ਫਿਰ ਵੀ ਇਹ ਵੀ ਸਾਡੀ ਮਾਣਹਾਨੀ ਕਰਤਾ। ਵੀ ਤੁਹਾਡਾ ਮਾਣ ਹੀ ਕੀ ਆ ਜਿਹੜੀ ਮੈਂ ਤੁਹਾਡੀ ਹਾਨੀ ਕਰਤੀ? ਕੁੱਤੀ ਤੁਹਾਨੂੰ ਗਲੀ ਦੀ ਪੁੱਛਦੀ ਨਹੀਂ। ਅਸੀਂ ਇੱਥੇ ਇੱਕ ਬਾਜ ਮਾਰੀਏ ਨਾ, ਇੱਥੇ ਹਜ਼ਾਰਾਂ ਨੌਜਵਾਨ ਇਕੱਠੇ ਹੋ ਜਾਂਦੇ ਆ। ਕਿਉਂ? ਕਿਉਂਕਿ ਸਾਰੇ ਸਾਨੂੰ ਭਰਾ ਸਮਝਦੇ ਆ, ਆਪਦਾ ਦਾਦੇ ਪੜਦਾਦੇ ਸਾਡੇ ਬਾਪੂ ਸਾਰੇ ਸਾਨੂੰ ਆਪਦਾ ਪੁੱਤ ਸਮਝਦੇ ਆ। ਉਹਨਾਂ ਨੂੰ ਪਤਾ ਵੀ ਮੂਹਰੇ ਹੋ ਕੇ ਲੜਦੇ ਆ ਸਾਡੇ ਨਾਲ, ਦਰੀਆਂ ਤੇ ਬਹਿੰਦੇ ਆ। ਕਿਹੜਾ ਮੋਰਚਾ ਜਿੱਥੇ ਅਸੀਂ ਨਹੀਂ ਖੜੇ? ਠੀਕ ਆ, ਉੱਥੇ ਸਾਡੇ ਹਲਵਾਰੇ ਏਅਰਪੋਰਟ ਦਾ ਨਾਂ ਇਹਨਾਂ ਨੇ ਅੰਤਰਰਾਸ਼ਟਰੀ ਏਅਰਪੋਰਟ ਰੱਖਿਆ ਸੀ। ਅਸੀਂ ਕਿਹਾ ਵੀ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ ਰੱਖਿਆ ਜਾਵੇ। ਭਗਵੰਤ ਮਾਨ ਨੂੰ ਖੂਨ ਨਾਲ ਚਿੱਠੀ ਲਿਖ ਕੇ ਦਿੱਤੀ ਸੀ ਅਸੀਂ ਆਪਦੇ ਨਾਲ, ਉਹ ਵੀ ਮੇਰੇ ਕੋਲ ਪਿਆ ਸਬੂਤ ਘਰੇ। ਭਗਵੰਤ ਮਾਨ ਨੇ ਭੇਜਿਆ ਸੀ ਘਰੇ, ਕਹਿੰਦਾ ਵੀ ਹਾਂ ਅਸੀਂ ਮਤਾ ਪਾਵਾਂਗੇ ਵਿਧਾਨ ਸਭਾ 'ਚ। ਭਗਵੰਤ ਮਾਨ ਨੇ ਪਾਇਆ ਮਤਾ, ਮੁੱਖ ਮੰਤਰੀ ਤੋਂ ਪਵਾਇਆ ਨਾ ਪੰਜਾਬ ਦੇ ਤੋਂ।
ਹਾਂਜੀ ਹਾਂਜੀ
ਹੁਣ ਅੱਗੇ ਉਹ ਸੈਂਟਰ ਸਰਕਾਰ ਨੇ ਰੱਖਣਾ ਏਅਰਪੋਰਟ ਦਾ ਨਾਂ, ਕੇਰਾ ਅਸੀਂ ਮੁੱਖ ਮੰਤਰੀ ਤੋਂ ਮਤਾ ਪਵਾਤਾ। ਤੇ ਇਹ ਦੱਸਣ ਵੀ ਇਹਨਾਂ ਦੀ ਕੀ ਦੇਣ ਆ ਇਹਨਾਂ ਦੀ। ਹਜੇ ਮੇਰੀ 20 ਸਾਲ ਦੀ ਉਮਰ ਆ, ਇਹਦਾ ਮੇਰਾ ਹੁਣੀ ਵਿਰੋਧ ਕਰਨ ਲੱਗੇ। ਉਹ 2-3 ਸਾਲਾਂ ਨੂੰ ਪਤਾ ਨਹੀਂ ਮੇਰਾ ਇਹ ਕੀ ਕਰਨਗੇ। ਲੱਖੇ ਸਿਧਾਣੇ ਦਾ ਵਿਰੋਧ ਕੀਤਾ, ਮੈਂ ਆਏਂ ਨਹੀਂ ਕਹਿੰਦਾ। ਦੇਖੋ ਭਾਨੇ ਸਿੱਧੂ ਦੀਆਂ ਪੁਰਾਣੀਆਂ ਵੀਡੀਓ ਚਲਾ ਦਿੰਦੇ ਆ। ਮੈਂ ਆਏਂ ਨਹੀਂ ਕਹਿੰਦਾ ਵੀ ਹਰੇਕ ਬੰਦਾ 100% ਸਹੀ ਹੋਊਗਾ। ਮੇਰੇ 'ਚ ਹਜ਼ਾਰਾਂ ਕਮੀਆਂ ਨੇ, ਹਜ਼ਾਰਾਂ ਗਲਤੀਆਂ ਨੇ, ਭਾਨੇ 'ਚ ਵੀ ਹੋਣਗੀਆਂ, ਲੱਖੇ 'ਚ ਵੀ ਹੋਣਗੀਆਂ, ਠੀਕ ਹੈ ਨਾ? ਪਰ ਬੰਦੇ ਤੇ ਤੁਸੀਂ ਯਾਰ ਚੰਗੇ ਕੰਮ ਵੀ ਦੇਖੋ ਵੀ ਚੰਗੇ ਕੰਮ ਕੀ ਕਰਦਾਗਾ। ਜੇ ਹੁਣ ਕਮੀਆਂ ਹੀ ਲੱਭੀ ਜਾਓਗੇ ਫੇਰ ਤਾਂ ਤੁਹਾਨੂੰ ਇੱਥੇ ਕੋਈ ਨੌਜਵਾਨ ਨਹੀਂ ਇੱਥੇ ਆਉਣਾ, ਠੀਕ ਆ ਨਾ?
ਬਾਈ, ਡਰੋਨ ਆਉਂਦੇ ਦੇਖੇ ਸੀ ਉਧਰ? ਹੁਣ ਤਿੰਨ ਡਰੋਨ ਆਏ ਤੇ ਇੱਧਰ ਨੂੰ।
ਹਾਂ, ਤਿੰਨ ਡਰੋਨ ਆਏ। ਤੁਸੀਂ ਦੇਖੋ ਯਾਰ, ਜਾਬਤੇ ਦੇ ਵਿੱਚ ਬੈਠੇ ਨੌਜਵਾਨਾਂ ਦੇ ਉੱਪਰ ਵੀ ਇਹ ਡਰੋਨ ਸਿੱਟੀ ਜਾਂਦੇ ਆ, ਸਾਡੇ ਬਜ਼ੁਰਗਾਂ ਦੇ ਉੱਪਰ ਵੀ ਡਰੋਨ ਸਿੱਟੀ ਜਾਂਦੇ ਆ। ਕੱਲ ਦੀ ਪਰਸੋਂ ਦੀ ਘਟਨਾ ਤੁਹਾਨੂੰ ਮੈਂ ਦੱਸਦਾ, ਪਰਸੋਂ ਚੌਥੇ ਹੀ ਹੈਂਡੀਕੈਪ ਵੀਰ ਆਏ, ਉਹ ਇੱਥੇ ਆਏ, ਲੈ ਉਹਨਾਂ ਦੇ ਪੈਰਾਂ ਦੇ ਵਿੱਚ ਯਾਰ ਡਰੋਨ ਮਾਰੇ ਇਹਨਾਂ ਨੇ। ਆਹ ਸ਼ਰਲੇ ਹੁੰਦੇ ਆ ਗੋਲੀਆਂ ਦੇ, ਉਹ ਹੈਂਡੀਕੈਪ ਭਰਾਵਾਂ ਦੇ ਹੱਥਾਂ ਤੇ ਪਏ ਹੋਏ। ਉਹ ਬਾਈ ਉਹਨਾਂ ਨੇ ਚਲਾਇਆ ਵੀਡੀਓ ਤੇ ਮੈਂ ਵੀ ਪਾਈ ਸੀ। ਦੇਖੋ ਤੁਸੀਂ ਹੈਂਡੀਕੈਪ ਬੰਦਿਆਂ ਨੂੰ ਵੀ ਨਹੀਂ ਬਖਸ਼ਦੇ ਤਾਂ ਯਾਰ। ਦੇਖੋ ਇੰਨਾ ਇਹ ਲੋਕਤੰਤਰ ਦਾ ਘਾਣ ਕਰ ਰਹੇ ਆ। ਇਹਦਾ ਮਤਲਬ ਅਸੀਂ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਵੀ ਅੰਦੋਲਨ ਨਹੀਂ ਕਰ ਸਕਦੇ। ਸਾਤੋਂ ਦਾ ਇਹ ਵੀ ਹੱਕ ਇਹਨਾਂ ਨੇ ਖੋਹ ਲਏ। ਅੱਜ ਇਹ ਸਾਨੂੰ ਆਏਂ ਮਾਰਦੇ ਆ। ਦੇਖੋ ਪੰਜਾਬ, ਮੈਂ ਪਹਿਲਾਂ ਗੱਲ ਕਰਦੀ, ਪੰਜਾਬ ਚੋਂ ਕੱਢ ਕੇ ਹਰਿਆਣਾ ਬਣਾਤਾ, ਰਾਜਸਥਾਨ ਬਣਾਤਾ, ਹੁਣ ਪੰਜਾਬ 'ਚ ਹਰ ਸ਼ਹਿਰ 'ਚ ਇਹਨਾਂ ਨੇ ਛਾਉਣੀਆਂ ਬਣਾਤੀਆਂ, ਠੀਕ ਹੈ। ਅੱਜ ਛਾਉਣੀਆਂ ਕਿਉਂ ਬਣਾਤੀਆਂ? ਵੀ ਘਰਾਂ 'ਚੋਂ ਬਾਹਰ ਹੀ ਨਾ ਨਿਕਲਣ ਹੱਕਾਂ ਲਈ, ਇਹ ਸਟੇਟਾਂ ਸਾਰੀਆਂ ਇਕੱਠੀਆਂ ਹੀ ਨਾ ਹੋਣ, ਤਾਂ ਕਰਕੇ ਹਰੇਕ ਥਾਂ ਥਾਂ ਤੇ ਬਾਰਡਰ ਲਾਤੇ। ਜੇ ਅੱਜ ਬਾਰਡਰ ਨਾ ਹੁੰਦਾ, ਇੱਥੇ ਕਰੋੜਾਂ ਬੰਦਾ ਇੱਥੇ ਇਕੱਠਾ ਹੋਇਆ ਹੁੰਦਾ ਸਾਡਾ ਪੰਜਾਬ ਦਾ। ਇਹ ਦੇਖੋ ਸਾਡੇ ਨਾਲ ਕਿੰਨੀ ਇਹਨਾਂ ਨੇ ਉਹ ਕੀਤੀ। ਅੱਜ ਹਰ ਸ਼ਹਿਰ 'ਚ ਛਾਉਣੀਆਂ ਬਣਾਤੀਆਂ। ਅਗਲੇ ਆਉਣ ਵਾਲੇ ਦਿਨਾਂ 'ਚ ਇਹੋ ਜਿਹੇ ਹਾਲਾਤ ਕਰ ਦੇਣੇ ਆ, ਘਰੋਂ ਨਿਕਲਣਾ ਬੰਦ ਕਰ ਦੇਣਾ ਇਹਨਾਂ ਨੇ ਸਾਡਾ, ਜੇ ਅਸੀਂ ਨਾ ਇਕੱਠੇ ਹੋਏ।
ਠੀਕ ਹੈ ਬਾਈ, ਧੰਨਵਾਦ।